ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਹਾਜ਼ਰ ਹੋਇਆ ਆਪਣੇ YouTube channel GUR SAKHIYA SHABAD VICHAR ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਸਾਂਝ ਪਾਉਣ ਵਾਸਤੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਵੱਲੋਂ ਉਚਾਰਨ ਕੀਤੇ ਗਏ ਦੋ ਸੌ ਸਤਾਸੀ ਬਚਨਾਂ ਦੀ। ਸਾਧ ਸੰਗਤ ਜੀ, ਅੱਜ ਤੱਕ ਆਪਾਂ ਇਸ ਤੋਂ ਪਹਿਲਾਂ ਇੱਕ ਸੌ ਤੀਹ ਬਚਨ ਆਪ ਜੀ ਨਾਲ ਸਾਂਝੇ ਕਰ ਚੁੱਕੇ ਹਾਂ। ਬਾਬਾ ਨੰਦ ਸਿੰਘ ਜੀ ਮਹਾਰਾਜ ਵੱਲੋਂ ਉਚਾਰਨ ਕੀਤੇ ਹੋਏ ਇੱਕ ਸੌ ਤੀਹ ਬਚਨ ਦੀ ਆਪ ਨਾਲ ਸਾਂਝ ਪਾ ਚੁੱਕੇ ਹਾਂ। ਹੁਣ ਇਸ ਤੋਂ ਅੱਗੇ ਇੱਕ ਸੌ ਇਕੱਤੀ ਬਚਨ ਤੋਂ ਆਪਾਂ ਅੱਗੇ ਚੱਲਣਾ ਹੈ। ਸਾਧ ਸੰਗਤ ਜੀ, ਇਹ ਸਮਰੱਥਾ ਮਿਲ ਜਾਵੇ, ਪਰਮਾਤਮਾ ਕਿਰਪਾ ਕਰਨ, ਦਾਸਰੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਇਹ ਬਚਨ ਆਪ ਜੀ ਦੇ ਨਾਲ ਸਾਂਝੇ ਕਰਨ ਦੀ ਸਮਰੱਥਾ ਬਖਸ਼ਿਸ਼ ਕਰਨ। ਪਰ ਸਾਧ ਸੰਗਤ, ਇਹ ਤਾਂ ਹੀ ਹੋ ਸਕਦਾ ਹੈ ਕਿ ਜੇ ਸਾਧ ਸੰਗਤ ਜੀ ਤੁਸੀਂ ਮਿਹਰ ਕਰੋ, ਤੁਸੀਂ ਕਿਰਪਾ ਕਰੋ, ਤੁਸੀਂ ਆਪਣਾ ਮਿਹਰ ਭਰਿਆ ਹੱਥ ਦਾਸਰੇ ਦੇ ਸਿਰ ਤੇ ਰੱਖੋ। ਸੋ ਸਾਧ ਸੰਗਤ, ਕਰੋ ਜੀ ਕਿਰਪਾ, ਰੱਖੋ ਦਾਸਰੇ ਦੇ ਸਿਰ ਤੇ ਮਿਹਰ ਭਰਿਆ ਹੱਥ ਤੇ ਸਾਰੇ ਉਚਾਰਨ ਕਰੋ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੇ ਆਖੋ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੇ ਆਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੌਦ ਸਿੰਘ ਜੀ। ਕਰੋ ਜੀ ਕਿਰਪਾ ਤੇ ਸਾਰੇ ਆਖੋ, ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ। ਸਾਧ ਸੰਗਤ, ਬਾਬਾ ਨੰਦ ਸਿੰਘ ਜੀ ਵੱਲੋਂ ਉਚਾਰਨ ਕੀਤੇ ਬਚਨ ਇੱਕ ਸੌ ਤੀਹ ਬਚਨ ਆਪ ਦੇ ਨਾਲ ਸਾਂਝੇ ਕੀਤੇ ਜਾ ਚੁੱਕੇ ਹਨ। ਇੱਕ ਸੌ ਇਕੱਤੀ ਨੰਬਰ ਬਚਨ ਜਿਹੜਾ, ਉਹਦੇ ਵਿੱਚ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਅਫਸਰੀ ਵਿੱਚ ਸੋਨੇ ਦੀ ਕਲਮ ਹੁੰਦੀ ਹੈ, ਇਸ ਨੂੰ ਬਹੁਤ ਸੰਭਾਲ ਕੇ ਵਰਤਣਾ ਚਾਹੀਦਾ ਹੈ। ਜਿਹੜਾ ਕੋਈ ਅਫੀਸਰ ਲੱਗਾ ਹੈ, ਉਸ ਦੇ ਹੱਥ ਵਿੱਚ ਸੋਨੇ ਦੀ ਕਲਮ ਹੈ, ਉਸ ਨੂੰ ਆਪਣੀ ਕਲਮ ਦੇ ਨਾਲ ਬਹੁਤ ਸੋਚ ਸਮਝ ਕੇ, ਬਹੁਤ ਸੰਭਾਲ ਕੇ ਫੈਸਲੇ ਕਰਨੇ ਚਾਹੀਦੇ ਹਨ। ਇੱਕ ਸੌ ਬੱਤੀ ਨੰਬਰ ਬਚਨ ਕਰਦੇ ਹੋਏ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਖ ਕਹਿਣ ਲੱਗੇ, ਜੇਕਰ ਵਾਹਿਗੁਰੂ ਟੁੱਕਰ ਖਾਣ ਨੂੰ ਦੇਵੇ ਤੇ ਬੰਦਾ ਉਸ ਦੇ ਬਦਲੇ ਹਰ ਜਸ ਕਰੇ, ਉਸ ਦੇ ਬਦਲੇ ਪਰਮਾਤਮਾ ਦੇ ਗੁਣ ਗਾਵੇ, ਪਰਮਾਤਮਾ ਦਾ ਜਸ ਗਾਵੇ।
ਤੇ ਇੱਕ ਸੌ ਤੇਤੀ ਨੰਬਰ ਬਚਨ ਜਿਹੜਾ ਹੈ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਦਾ, ਕਿ ਸਾਡਾ ਸਭ ਦਾ ਪਤੀ ਪਰਮਾਤਮਾ ਹੈ। ਸਾਡਾ ਇਸ ਜਿਹੜੀਆਂ ਜੀਵ ਆਤਮਾ ਨਾ, ਜੀਵ ਸਾਰੇ ਜੀਵ ਜਿਹੜੇ ਆ ਨਾ, ਉਹ ਇਸਤਰੀ ਰੂਪ ਹਨ, ਤੇ ਜਿਹੜਾ ਪਰਮਾਤਮਾ ਇਸਤਰੀ ਦਾ ਰੂਪ ਹੈ ਤੇ ਪਰਮਾਤਮਾ ਪਤੀ ਹੈ। ਸੋ ਬਾਬਾ ਨੰਦ ਸਿੰਘ ਜੀ ਇਸ ਬਚਨ ਦਾ ਹੀ ਕਹਿੰਦੇ ਹਨ ਕਿ ਸਾਡਾ ਸਭ ਦਾ ਪਰਮਾਤਮਾ ਪਤੀ ਹੈ, ਜੀਵ ਉਸ ਦੀ ਇਸਤਰੀ ਹੈ। ਇੱਕ ਸੌ ਚੌਂਤੀ ਨੰਬਰ ਬਚਨ ਦੇ ਵਿੱਚ ਮਹਾਂਪੁਰਖਾਂ ਨੇ ਕਿਹਾ, ਸੰਸਾਰ ਵਿੱਚ ਢਾਈ ਮਾਵਾਂ ਹੋਈਆਂ ਨੇ, ਇੱਕ ਧਰੂ ਦੀ ਸੀ, ਦੂਜੀ ਫਰੀਦ ਦੀ ਤੇ ਅੱਧੀ ਗੋਪੀ ਚੰਦ ਦੀ। ਢਾਈਆਂ ਮਾਵਾਂ ਦਾ ਜ਼ਿਕਰ ਇਤਿਹਾਸ ਵਿੱਚ ਆਉਂਦਾ ਹੈ। ਇੱਕ ਭਗਤ ਧਰੂ ਦੀ, ਦੂਜੀ ਬਾਬਾ ਫਰੀਦ ਜੀ ਦੀ, ਜਿਸ ਨੇ ਜਿਨ੍ਹਾਂ ਨੇ ਸਿੱਖਿਆ ਦਿੱਤੀ, ਸਿੱਖਿਆ ਦੇ ਕੇ ਭਗਤੀ ਵਾਲੇ ਰਸਤੇ ਤੇ ਤੋਰਿਆ। ਇਸ ਤਰ੍ਹਾਂ ਅੱਧੀ ਮਾਂ ਗੋਪੀ ਚੰਦ ਦੀ। ਸਾਧ ਸੰਗਤ ਜੀ, ਇਹਨਾਂ ਬਾਰੇ ਜੇ ਵਿਸਤਾਰਪੂਰਵਕ ਦੱਸਣ ਲੱਗੇ ਤੇ ਬੜਾ ਸਮਾਂ ਲੱਗ ਜਾਵੇਗਾ, ਇਸ ਲਈ ਆਪ ਨਾਲ ਇਸ ਸੰਬੰਧ ਵਿੱਚ ਫੇਰ ਕਿਤੇ ਵਿਚਾਰ ਸਾਂਝੇ ਕੀਤੇ ਜਾਣਗੇ। ਬਾਕੀ ਇਹ ਜੋ ਢਾਈ ਮਾਵਾਂ ਦਾ ਜ਼ਿਕਰ ਹੈ, ਇੱਕ ਧਰੂ ਦੀ, ਭਗਤ ਧਰੂ ਦੀ, ਦੂਜੀ ਬਾਬਾ ਫਰੀਦ ਜੀ ਦੀ ਤੇ ਅੱਧੀ ਗੋਪੀ ਚੰਦ ਦੀ। ਇੱਕ ਸੌ ਪੈਂਤੀ ਬਚਨ ਜਿਹੜਾ ਹੈ ਉਹ ਕਰਦੇ ਹੋਏ ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਔਖੇ ਵੇਲੇ ਜ਼ਰੂਰਤਾਂ ਨੂੰ ਘੱਟ ਕਰ ਦਿਓ। ਜੇ ਔਖਿਆਈ ਦਾ ਸਮਾਂ ਆ ਗਿਆ ਤਾਂ ਆਪਣੀਆਂ ਜ਼ਰੂਰਤਾਂ ਨੂੰ ਸੰਕੋਚੋ, ਜ਼ਰੂਰਤਾਂ ਨੂੰ ਘੱਟ ਕਰ ਦਿਓ। ਤੇ ਇੱਕ ਸੌ ਛੱਤੀ ਨੰਬਰ ਬਚਨ ਕਰਦੇ ਹੋਏ ਬਾਬਾ ਜੀ ਮਹਾਰਾਜ, ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਭਾਈ ਜੇ ਤੁਹਾਨੂੰ ਕੋਈ ਗਾਲ ਕੱਢਦਾ ਹੈ ਨਾ ਤੇ ਉਹਦਾ ਉੱਤਰ ਨਾ ਚੁੱਪ ਨਾਲ ਦਿਓ। ਗਾਲ ਕੱਢਣ ਵਾਲੇ ਨੂੰ ਮੋੜ ਕੇ ਗਾਲ ਨਹੀਂ ਕੱਢਣੀ, ਗਾਲ ਦਾ ਉੱਤਰ ਚੁੱਪ ਨਾਲ ਦਿਓ, ਸ਼ਾਂਤ ਹੋ ਜਾਓ। ਇੱਕ ਸੌ ਸੈਂਤੀ ਨੰਬਰ ਬਚਨ ਦੇ ਵਿੱਚ ਬਾਬਾ ਜੀ ਨੇ ਫਰਮਾਇਆ ਕਿ ਆਪਣੇ ਤੋਂ ਵੱਡੇ ਦੀ ਇੱਜ਼ਤ ਕਰੋ, ਬਰਾਬਰ ਦੇ ਨਾਲ ਵਿਚਾਰ ਕਰੋ ਤੇ ਛੋਟਿਆਂ ਨਾਲ ਪਿਆਰ ਕਰੋ। ਤੇ ਇੱਕ ਸੌ ਅਠੱਤੀ ਨੰਬਰ ਬਚਨ ਜਿਸ ਵਿੱਚ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਕਿਹਾ ਕਿ ਮਿਹਰ ਉਸ ਤੇ ਹੁੰਦੀ ਹੈ ਜਿਹੜਾ ਮਿਹਰ ਦਾ ਪਾਤਰ ਬਣਦਾ ਹੈ। ਤੇ ਇੱਕ ਸੌ ਉਨਤਾਲੀ ਨੰਬਰ ਬਚਨ ਰਾਹੀਂ ਬਾਬਾ ਜੀ ਕਹਿਣ ਲੱਗੇ, ਇਕੱਲੀ ਕਿਸਮਤ ਕੋਈ ਚੀਜ਼ ਨਹੀਂ ਹੈ ਭਾਈ, ਉਦਮ ਦੀ ਵੀ ਲੋੜ ਹੈ, ਉਦਮ ਕਰਿਆ ਕਰੋ। ਤੇ ਇੱਕ ਸੌ ਚਾਲੀ ਨੰਬਰ ਬਚਨ ਦੇ ਵਿੱਚ ਮਹਾਰਾਜ ਕਹਿਣ ਲੱਗੇ, ਕਿਆ ਰਾਜਾ ਕਿਆ ਰੰਕ ਹੈ, ਕਿਆ ਰਾਜਾ ਕਿਆ ਰੰਕ ਹੈ, ਤਪੀ ਕੌਣ ਕੋ ਵਾਸ। ਭਾਵੇਂ ਕੋਈ ਰਾਜਾ ਹੈ ਤੇ ਭਾਵੇਂ ਕੋਈ ਪਰਜਾ ਹੈ, ਭਾਵੇਂ ਕੋਈ ਰਾਜਾ ਹੋਵੇ, ਭਾਵੇਂ ਕੋਈ ਪਰਜਾ ਹੋਵੇ, ਤੇ ਜਿਹੜੇ ਤਪੀ ਹਨ ਨਾ, ਜਿਹੜੇ ਤਪ ਕਰਨ ਵਾਲੇ ਹਨ, ਇਹਨਾਂ ਦੇ ਹਿਰਦੇ ਵਿੱਚ ਵਾਸ ਹੁੰਦਾ ਹੈ। ਇਕਤਾਲੀ ਇੱਕ ਸੌ ਇਕਤਾਲੀ ਨੰਬਰ ਬਚਨ ਬਾਬਾ ਨੰਦ ਸਿੰਘ ਜੀ ਨੇ ਕਰਦੇ ਹੋਏ ਇਹ ਗੱਲ ਕਹੀ ਕਿ ਸੰਗਤ ਇੱਕੀ ਵਿਸਵੇ ਤਦ ਹੀ ਹੈ ਜੇ ਗੁਰੂ ਸ਼ਾਮਲ ਹੋਵੇ। ਜੇ ਗੁਰੂ ਨੂੰ ਵਿੱਚ ਸ਼ਾਮਲ ਕਰੀਏ ਤਦ ਹੀ ਸੰਗਤ ਇੱਕੀ ਵਿਸਵੇ ਬਣਦੀ ਹੈ। ਤੇ ਇੱਕ ਸੌ ਬਤਾਲੀ ਨੰਬਰ ਬਚਨ ਦੇ ਵਿੱਚ ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਜਿਹੜੇ ਫਕੀਰ ਹਨ, ਫਕੀਰ ਤਿੰਨ ਕਿਸਮ ਦੇ ਹੁੰਦੇ ਨੇ। ਫਕੀਰ ਤਿੰਨ ਕਿਸਮ ਦੇ ਹੁੰਦੇ ਨੇ। ਇੱਕ ਦਾਨੇ ਹੁੰਦੇ ਨੇ, ਦੂਜੇ ਦੀਵਾਨੇ ਹੁੰਦੇ ਤੇ ਤੀਸਰੇ ਮਸਤਾਨੇ ਹੁੰਦੇ ਨੇ। ਦਾਨਿਆਂ ਬਾਰੇ ਦੱਸਦੇ ਹੋਏ ਬਾਬਾ ਜੀ ਕਹਿਣ ਲੱਗੇ ਕਿ ਦਾਨੇ ਸ਼ਰ੍ਹਾ 'ਚ ਰਹਿੰਦੇ ਨੇ, ਤੇ ਜਿਹੜੇ ਦੀਵਾਨੇ ਹੋ ਜਾਂਦੇ ਨੇ ਉਹ ਸ਼ਰ੍ਹਾ ਦੀ ਪਰਵਾਹ ਨਹੀਂ ਕਰਦੇ, ਤੇ ਜਿਹੜੇ ਮਸਤਾਨੇ ਹੋ ਜਾਂਦੇ ਨੇ ਇਸ ਤੋਂ ਉੱਪਰ, ਉਹ ਫਿਰ ਆਪਣੇ ਰੰਗ ਵਿੱਚ ਹੀ ਮਸਤ ਰਹਿੰਦੇ ਨੇ, ਉਹਨਾਂ ਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਹੁੰਦੀ। ਇਸੇ ਤਰ੍ਹਾਂ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਇੱਕ ਸੌ ਤਰਤਾਲੀਵੇਂ ਬਚਨ ਵਿੱਚ ਕਿਹਾ, ਫਕੀਰ ਇੱਕ ਲੇਖ ਦੇ, ਇੱਕ ਭੇਖ ਦੇ, ਇੱਕ ਪਿੱਛਾ ਮੁੜ ਮੁੜ ਕੇ ਦੇਖਦੇ, ਤੇ ਇੱਕ ਖੋਤੇ ਵਾਂਗੂ ਲੇਟਦੇ। ਲੇਖ ਦੇ ਜਾਂ ਧੁਰ ਤੋਂ ਹੁੰਦੇ ਹਨ, ਲੇਖ ਦੇ ਜੋ ਧੁਰ ਤੋਂ ਹੁੰਦੇ ਹਨ, ਭੇਖ ਦੇ ਦੇਖਾ ਦੇਖੀ ਰੌਲਾ ਪਾ ਲੈਂਦੇ ਹਨ, ਪਿੱਛਾ ਮੋੜ ਦੇਖਦੇ ਘਰਦਿਆਂ ਨੂੰ ਪੈਸੇ ਦਿੰਦੇ ਹਨ, ਖੋਤੇ ਵਾਂਗੂ ਲੇਟਦੇ ਭੰਗ ਆਦਿ ਨਸ਼ੇ ਪੀ ਕੇ ਮਸਤ ਰਹਿੰਦੇ ਹਨ। ਇੱਕ ਸੌ ਚੁਤਾਲੀਵਾਂ ਬਚਨ ਕਰਦੇ ਹੋਏ ਬਾਬਾ ਜੀ ਨੇ ਕਿਹਾ ਕਿ ਮਨੁੱਖ ਦਾ ਮਨ ਹੋਵੇ ਕੂੰਜ ਵਾਂਗ ਧਿਆਨ ਕਰੇ, ਮਨੁੱਖ ਦਾ ਮਨ ਹੋਵੇ ਕੂੰਜ ਵਾਂਗ ਧਿਆਨ ਹੋਵੇ, ਕੱਛੂ ਵਾਂਗ ਤੇ ਗਿਆਨ ਹੋਵੇ ਹੰਸ ਵਾਂਗ। ਮਨ ਹੋਵੇ ਕੂੰਜ ਵਾਂਗ, ਧਿਆਨ ਹੋਵੇ ਕੱਛੂ ਕੁੰਮੇ ਵਾਂਗ ਤੇ ਗਿਆਨ ਹੋਵੇ ਹੰਸ ਵਾਂਗ। ਇੱਕ ਸੌ ਪੰਜਤਾਲੀ ਨੰਬਰ ਬਚਨ ਦੇ ਵਿੱਚ ਬਾਬਾ ਜੀ ਕਹਿਣ ਲੱਗੇ, ਦੁਖੀ ਉਦੋਂ ਤੱਕ ਹੈ ਜਦ ਮਜ਼ਦੂਰੀ ਕਰਦਾ ਹੈ, ਸੁਖੀ ਉਦੋਂ ਤੱਕ ਹੈ ਜਦ ਮਜ਼ਦੂਰੀ ਮਿਲ ਜਾਂਦੀ ਹੈ। ਇੱਕ ਸੌ ਛਿਆਲੀ ਨੰਬਰ ਬਚਨ ਚ ਬਾਬਾ ਜੀ ਨੇ ਕਿਹਾ, ਗ੍ਰੰਥੀ ਨੂੰ ਜਿਸ ਵਜ਼ੀਰ ਨੂੰ ਹੁਕਮਨਾਮਾ ਯਾਦ ਨਹੀਂ, ਉਹ ਵਜ਼ੀਰ ਕਾਹਦਾ ਹੈ? ਜਿਸ ਨੂੰ, ਜਿਸ ਗ੍ਰੰਥੀ ਨੂੰ, ਜਿਸ ਵਕੀਲ ਨੂੰ, ਜਿਸ ਜਿਸ ਵਜ਼ੀਰ ਨੂੰ ਹੁਕਮਨਾਮਾ ਹੀ ਯਾਦ ਨਹੀਂ, ਉਹ ਵਜ਼ੀਰ ਕਾਹਦਾ ਹੈ? ਇੱਕ ਸੌ ਸਤਾਲੀ ਨੰਬਰ, ਇੱਕ ਸੌ ਸੰਤਾਲੀ ਨੰਬਰ ਬਚਨ ਦੇ ਵਿੱਚ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ ਕਿ ਵਾਹਿਗੁਰੂ ਦੇ ਅੱਗੇ ਢਹਿਣ ਨਾਲ ਉਸ ਦੇ ਹੱਥ ਤੁਹਾਡੀ ਰੱਖਿਆ ਕਰਦੇ ਨੇ। ਜੇ ਤੁਸੀਂ ਵਾਹਿਗੁਰੂ ਦੇ ਅੱਗੇ ਢਹਿ ਪਵੋਗੇ ਨਾ, ਤੇ ਤੁਹਾਡੀ ਰੱਖਿਆ ਵਾਹਿਗੁਰੂ ਜੀ ਆਪ ਕਰਨਗੇ। ਇੱਕ ਸੌ ਅਠਤਾਲੀ ਨੰਬਰ ਬਚਨ 'ਚ ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਬੁਰਾ ਨਹੀਂ ਭਲਾ ਹੀ ਹੈ, ਇਹ ਅਵਸਥਾ ਆਉਂਦੀ ਹੈ ਜਦ ਸਿੱਖ ਗੁਰੂ ਦੇ ਨਾਲ ਜੁੜਿਆ ਰਵੇ। ਤੇ ਇੱਕ ਸੌ ਉਣੰਜਾ ਨੰਬਰ ਬਚਨ, ਭੋਗ ਭਾਵਨਾ ਨੂੰ ਲੱਗਦਾ ਹੈ, ਭੋਗ ਭਾਵਨਾ ਨੂੰ ਹੀ ਲੱਗਦਾ ਹੈ। ਜੇ ਅਸੀਂ ਸਾਰੇ ਉਸ ਦਾ ਦਿੱਤਾ ਹੀ ਖਾਂਦੇ ਹਾਂ, ਅਸੀਂ ਸਾਰੇ ਉਸ ਪਰਮਾਤਮਾ ਦਾ ਦਿੱਤਾ ਹੀ ਖਾਂਦੇ ਹਾਂ। ਤੇ ਇੱਕ ਸੌ ਪੰਜਾਹ ਨੰਬਰ ਬਚਨ ਦੇ ਵਿੱਚ ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਗੁਰੂ ਕੋਲੋਂ ਸਿਰਫ ਇੱਕ ਚੀਜ਼ ਮੰਗੋ ਕਿ ਸਤਿਗੁਰੂ ਜੀ ਆਪਣੇ ਬਣਾ ਲਓ, ਜਿਵੇਂ ਵੀ ਕਿਵੇਂ ਆ, ਜਿੱਦਾਂ ਵੀ ਕਿੱਦਾਂ ਕਰਕੇ ਆਪਣੇ ਬਣਾ ਲਓ। ਤੇ ਇੱਕ ਸੌ ਇਕਵੰਜਾ ਨੰਬਰ ਬਚਨ ਦੇ ਵਿੱਚ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ ਕਿ ਜਿਹੜਾ ਰੱਬ ਨੂੰ ਕਦੇ ਨਹੀਂ ਭੁਲਾਉਂਦਾ, ਜਿਹੜਾ ਰੱਬ ਨੂੰ ਕਦੇ ਨਹੀਂ ਭੁਲਾਉਂਦਾ, ਉਹੋ ਹੀ ਰੱਬ ਦਾ ਬੰਦਾ ਹੈ। ਤੇ ਇੱਕ ਸੌ ਬਵੰਜਾ ਨੰਬਰ ਬਚਨ ਵਿੱਚ ਬਾਬਾ ਜੀ ਕਹਿਣ ਲੱਗੇ, ਵਾਹਿਗੁਰੂ ਕਿੱਥੇ ਕਿੱਥੇ ਨਹੀਂ ਹੈ, ਵਾਹਿਗੁਰੂ ਕੀ ਕੀ ਨਹੀਂ ਕਰਦਾ, ਵਾਹਿਗੁਰੂ ਹਰ ਜਗ੍ਹਾ ਤੇ ਹੈ, ਵਾਹਿਗੁਰੂ ਹਰ ਕੁਝ ਕਰ ਸਕਦਾ ਹੈ। ਇੱਕ ਸੌ ਤਰਵੰਜਾ ਨੰਬਰ ਬਚਨ ਦੇ ਵਿੱਚ ਬਾਬਾ ਨੰਦ ਸਿੰਘ ਜੀ ਨੇ ਫਰਮਾਇਆ, ਵਿੱਦਿਆ ਤੋਂ ਬਿਨਾਂ ਬੰਦਾ ਮਿੱਟੀ ਦੀ ਕੰਧ ਹੈ। ਜੇ ਗਿਆਨ ਨਹੀਂ ਹੈ, ਵਿੱਦਿਆ ਨਹੀਂ ਹੈ, ਤੇ ਬੰਦਾ ਮਿੱਟੀ ਦੀ ਕੰਧ ਵਰਗਾ ਹੈ। ਇੱਕ ਸੌ ਚੁਰੰਜਾ ਨੰਬਰ ਬਚਨ ਵਿੱਚ ਬਾਬਾ ਨੰਦ ਸਿੰਘ ਜੀ ਕਹਿੰਦੇ ਕਿ ਇੱਥੇ ਆ ਕੇ ਆਪਣੇ ਔਗਣ ਵੇਚ ਜਾਓ ਤੇ ਗੁਣ ਮੁੱਲ ਲੈ ਜਾਓ। ਸਤ ਸੰਗਤ ਵੱਲ ਇਸ਼ਾਰਾ ਕਰਦੇ ਹੋਏ ਇੱਕ ਸੌ ਪਚਵੰਜਾ ਨੰਬਰ ਬਚਨ ਕਰਦਿਆਂ ਬਾਬਾ ਨੰਦ ਸਿੰਘ ਜੀ ਨੇ ਕਿਹਾ, ਤੇਰੇ ਰਕਾਬ ਮੈਂ ਪੈਰ ਰੱਖ ਕੇ ਘੋੜੇ ਪਰ ਚੜ੍ਹਨੇ ਮੇਂ ਦੇਰੀ ਹੈ, ਤੇਰੇ ਰਕਾਬ ਮੇਂ ਪੈਰ ਰੱਖ ਕੇ ਘੋੜੇ ਪਰ ਚੜ੍ਹਨੇ ਮੇਂ ਦੇਰੀ ਹੈ, ਰੱਬ ਦੇ ਮਿਲਣੇ ਮੇਂ ਦੇਰੀ ਨਹੀਂ, ਪਰ ਜੇ ਸਿੱਧਾ ਹੋ ਕੇ ਆਪਾਂ ਪਰਮੇਸ਼ਰ ਪ੍ਰੈਣ ਕਰ ਦੇਵੇ ਤਾਂ। ਸੋ ਗੁਰੂ ਸਵਾਰੇ ਖਾਲਸਾ ਜੀ, ਅੱਜ ਤੱਕ ਆਪਾਂ ਆਪ ਜੀ ਦੇ ਨਾਲ ਇੱਕ ਸੌ ਪਚਵੰਜਾ ਬਚਨਾਂ ਦੀ ਸਾਂਝ ਪਾ ਚੁੱਕੇ ਹਾਂ। ਹੁਣ ਇਸ ਤੋਂ ਅਗਲੇ ਬਚਨ ਲੈ ਕੇ ਕੱਲ੍ਹ ਹਾਜ਼ਰ ਹੋਵਾਂਗੇ। ਹੁਣ ਸਤਿਗੁਰੂ ਕਿਰਪਾ ਕਰਨ, ਮਿਹਰ ਕਰਨ, ਮਿਹਰ ਭਰੇ ਹੱਥ ਰੱਖਣ। ਤੇ ਸਾਧ ਸੰਗਤ ਜੀ, ਦਾਸ ਦੇ ਕੋਲੋਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਬਚਨ ਸਾਂਝੇ ਕਰਦਿਆਂ ਹੋਇਆਂ ਜੇ ਕੋਈ ਗੈਰ ਸੰਵਿਧਾਨਕ ਤੇ ਅਸਭਿਆ ਲਫ਼ਜ਼ ਮੂੰਹੋਂ ਨਿਕਲ ਗਿਆ ਹੋਵੇ, ਜਿਸ ਦੇ ਨਾਲ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚੀ ਹੋਵੇ, ਕਿਸੇ ਦੇ ਮਨ ਨੂੰ ਦੁੱਖ ਹੋਇਆ ਹੋਵੇ, ਤੇ ਦਾਸ ਹੱਥ ਜੋੜ ਕੇ ਮਾਫੀ ਮੰਗਦਾ ਹੈ। ਸੋ ਸਾਧ ਸੰਗਤ ਕਿਰਪਾ ਕਰੋ ਜੀ ਤੇ ਆਓ ਖਿਮਾ ਦੇ ਜਾਚਕ ਹਾਂ ਜੀ। ਇੱਕ ਬੇਨਤੀ ਫਤਿਹ ਬੁਲਾਉਣ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਹਰ ਰੋਜ਼ ਵਾਂਗ ਮੈਂ ਜ਼ਰੂਰ ਕਰਨੀ ਚਾਹੁੰਦਾ ਹਾਂ ਕਿ ਸਾਧ ਸੰਗਤ ਜੀ, ਦਾਸਰੇ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਸਬਸਕ੍ਰਾਈਬ ਕਰੋ ਜੀ। ਜੋ ਆਪ ਜੀ ਨੇ ਸਰਵਣ ਕੀਤਾ ਹੈ, ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ। ਆਪ ਜੀ ਦਾ ਦਾਸ ਕੋਟਨ ਕੋਟ ਧੰਨਵਾਦੀ ਹੋਵਾਂਗਾ। ਆਓ ਹੁਣ ਭੁੱਲਾਂ ਚੁੱਕਾਂ ਦੀ ਖਿਮਾ ਦਿੰਦੇ ਹੋਏ ਆਪਾਂ ਸਤਿਗੁਰੂ ਜੀ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹੋਏ ਕਿ ਸੱਚੇ ਪਿਤਾ ਆਪਣੇ ਚਰਨਾਂ ਦੀ ਪ੍ਰੀਤ ਤੇ ਪਤੀਤ ਬਖਸ਼ੀ, ਤੇ ਇੱਥੇ ਹੀ ਦਾਸ ਖਿਮਾ ਦਾ ਜਾਚਕ ਹੈ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।